ਵੀ ਭਾਈ ਤੂੰ ਆਪਦਾ ਕਿਨਾਰਾ ਕਰ, ਮੈਂ ਇਕੱਲੀ ਦਾ ਤਾਂ ਖਰਚਾ ਝੱਲੇ ਮੇਰਾ ਮਾਂ ਵਿਚਾਰੀ, ਮੇਰੇ ਬੱਚਿਆਂ ਦਾ ਖਰਚਾ ਦੱਸੋ ਕੌਣ ਝੱਲੇ? ਬੰਦਾ ਵੀ ਮੇਰਾ ਨਾਲ ਨਹੀਂ ਹੈਗਾ, ਮੇਰੇ ਬੰਦਾ ਵੀ ਮੈਨੂੰ ਛੱਡ ਗਿਆ। ਚਾਰ ਬੇਟੀਆਂ ਲੈ ਕੇ ਮੈਂ ਰੋਲਦੀ ਦੱਸੋ ਕਿੱਥੇ ਫਿਰਾਂ? ਇਹ ਕਹਿ ਦਿੰਦੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਸੁਣਵਾਈ ਹੁੰਦੀ ਆ। ਮੈਂ ਇੰਨੇ ਕੁ ਗੇੜੇ ਕੱਢੇ ਆ ਇੱਥੇ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਬੱਚੇ ਰੋਲਦੇ ਫਿਰਦੇ ਲੀੜੇ ਕੱਪੜੇ ਬਿਨਾਂ।
ਲੇਡੀ ਲੇਡੀ ਜੀ ਐਸਐਸਪੀ ਐਸਐਸਪੀ ਇਹ ਲੇਡੀ ਦੀ ਨਹੀਂ ਸੁਣਵਾਈ ਕਰਦੀ।
ਨਹੀਂ, ਕੋਈ ਵੀ ਸੁਣਵਾਈ ਨਹੀਂ ਜੀ। ਮੈਂ ਆਉਂਦੀ ਆ, ਜਦੋਂ ਮੈਂ ਆ ਕੇ ਆਪਦੀ ਦਰਖਾਸਤ ਫੜਾਉਂਦੀ ਆ, ਜਿਹੜੇ ਅੱਗੇ ਮੁਲਾਜ਼ਮ ਖੜੇ ਹੁੰਦੇ ਆ, ਠਹਿਰੋ ਜੀ ਪੰਜ ਮਿੰਟ ਤੁਹਾਨੂੰ ਮਿਲਾਉਂਦੇ ਆ। ਜਦੋਂ ਮੈਂ ਦੁਬਾਰਾ ਜਾਊਂਗੀ ਜੀ, ਉਹ ਤਾਂ ਉੱਠ ਗਏ, ਉਹ ਤਾਂ ਹੈ ਨਹੀਂਗੇ ਜੀ, ਕੱਲ ਨੂੰ ਆਇਓ, ਕੱਲ ਨੂੰ। ਇਹਨਾਂ ਦੀ ਕੱਲ ਹੀ ਨਹੀਂ ਆਉਂਦੀ ਪਈ। ਮੈਂ ਬੱਚੇ ਲੈ ਕੇ ਮਰਨ ਲਈ ਮਜਬੂਰ ਹੋਈ ਬੈਠੀ ਆ। ਜੇ ਮੈਂ ਅੱਜ ਆਪਦੇ ਬੱਚਿਆਂ ਨੂੰ ਲੈ ਕੇ ਕੋਈ ਖੁਦਕੁਸ਼ੀ ਕਰਦੀ ਆ ਤਾਂ ਮੇਰੀ ਫੇਰ ਵੀ ਆਵਾਜ਼ ਆਈ ਬੰਦ ਦੀ ਬੰਦ ਹੀ ਰਹਿ ਜਾਊਗੀ। ਪਰ ਮੈਂ ਇਹ ਕਹਿੰਦੀ ਆ, ਜਿਹੜੀਆਂ ਪੀੜਤ ਮੇਰੇ ਵਰਗੀਆਂ ਧੀਆਂ, ਜਿਨ੍ਹਾਂ ਨੂੰ ਕਹਿੰਦੇ ਨੰਨੀ ਛਾਂ ਬਚਾਓ, ਮੈਂ ਚਾਰ ਧੀਆਂ ਬਚਾਈਆਂ। ਅੱਜ ਮੇਰੀਆਂ ਧੀਆਂ ਪੜ੍ਹਾਈ ਕੋਲੋਂ ਰੋਲਦੀਆਂ ਫਿਰਦੀਆਂ। ਮੈਂ ਬੱਚਿਆਂ ਦੇ ਕੱਪੜੇ ਪਾ ਕੇ ਸਕੂਲ ਨਹੀਂ ਘੱਲਣ ਜੋਗਰੀ, ਮੇਰੇ 'ਚ ਹੈਸੀਅਤ ਹੈ ਨਹੀਂ। ਅੱਗੇ ਮੈਂ ਆਪ ਕਮਾਉਂਦੀ ਸੀ, ਆਪ ਖਾਂਦੀ ਸੀ, ਪਰ ਅੱਜ ਮੈਂ ਕਮਾਉਣ ਯੋਗ ਨਹੀਂ ਰਹੀ। ਮੇਰੇ ਇੰਨੀਆਂ ਸੱਟਾਂ ਫੇਟਾਂ ਵੱਜੀਆਂ ਤੇ ਮੈਂ ਮੈਂ ਕਿਤੇ ਵੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਮੈਂ ਦੱਸੋ ਬੱਚੇ ਲੈ ਕੇ ਜਾਵਾਂ ਤੇ ਜਾਵਾਂ ਕਿੱਥੇ ਆਪਦੇ? ਜਿਹੜੇ ਕਹਿੰਦੇ ਧੀਆਂ ਨੂੰ ਸਤਿਕਾਰ, ਧੀਆਂ ਨੂੰ ਇਹ ਸਤਿਕਾਰ ਹੈ ਵੀ ਸੜਕਾਂ ਤੇ ਰੁਲੋ, ਸੜਕਾਂ ਤੇ ਧੱਕੇ ਖਾਂਦੀਆਂ ਫਿਰੋ। ਕੋਈ ਪੁਲਿਸ ਮੇਰੇ ਲਈ, ਕੋਈ ਵੀ ਮੁਲਾਜ਼ਮ ਕੁਛ ਨਹੀਂਗਾ। ਮੈਂ ਅੱਜ ਤਿੰਨ ਮਹੀਨੇ ਹੋ ਚੱਲੇ ਰੁਲਦੀ ਫਿਰਦੀ ਨੇ। ਐਮਐਲਆਰ ਕੱਟੀ ਹੈ ਮੇਰੀ, ਐਮਐਲਆਰ ਦੀ ਹਜੇ ਤੱਕ ਰਿਪੋਰਟ ਨਹੀਂ ਪੁਲਿਸ ਲੈ ਕੇ ਆਈ। ਉਲਟਾ ਉਲਟਾ ਬਦਲੀਆਂ ਕੋ ਹੋ ਗਈਆਂ ਨਹੀਂ ਸਾਡੀਆਂ ਤਾਂ ਫਲਾਨੇ ਮੁਲਾਜ਼ਮ ਕੋਲੇ ਆ, ਉਹ ਮੁਲਾਜ਼ਮ ਕੋਲੇ ਜਾਂਦੀ ਆ, ਬੀਬੀ ਕੱਲ ਨੂੰ, ਬੀਬੀ ਪਰਸੋਂ। ਇਹਨਾਂ ਦੀ ਕੱਲ ਪਰਸੋਂ ਜਦੋਂ ਆਊਗੀ ਮੈਨੂੰ ਦੱਸੋ। ਜਦੋਂ ਮੈਂ ਆਪਣੇ ਬੱਚੇ ਲੈ ਕੇ ਖੁਦਕੁਸ਼ੀ ਕਰ ਲਈ ਉਦੋਂ ਆਊਗੀ। ਮੈਂ ਤਾਂ ਇਹ ਕਹਿੰਦੀ ਆ ਵੀ ਮੇਰੀ ਕੋਈ ਵੀ ਸੁਣਵਾਈ ਕੀਤੀ ਜਾਵੇ। ਮੈਂ ਘਰੋਂ ਬੇਘਰ ਹੋਈ ਫਿਰਦੀ ਆ, ਮੈਨੂੰ ਘਰ ਦਵਾਇਆ ਜਾਵੇ ਮੇਰਾ, ਜੋ ਮੇਰਾ ਘਰ ਉਹਨਾਂ ਨੇ ਧੱਕੇ ਨਾਲ ਖੋਇਆ ਆ। ਮੈਂ ਪੈਸੇ ਦੇ ਕੇ ਵੀ ਆਪਦੇ ਹਾਲ ਕਰਾਵੇ। ਮੈਂ ਬਿਆਨਾ ਦਿੱਤਾ ਉਹਨਾਂ ਨੂੰ, ਉਹ ਵੀ ਮੈਂ ਘਰ ਤੇ ਡੇਢ ਲੱਖ ਰੁਪਈਆ ਲਾਇਆ। ਅੱਜ ਮੈਂ ਦੋ ਲੱਖ ਰੁਪਈਆ ਆਪਦਾ ਡੋਬ ਕੇ ਤੇ ਮੈਂ ਸੜਕਾਂ ਤੇ ਧੱਕੇ ਖਾਂਦੀ ਫਿਰਦੀ ਆਂ ਆਪਦੇ ਬੱਚਿਆਂ ਨੂੰ ਲੈ ਕੇ। ਮੇਰੀ ਕੋਈ ਵੀ ਮਜਬੂਰੀ, ਮੇਰੇ ਅੱਗੇ ਇਹੀ ਬੇਨਤੀ ਆ ਵੀ ਮੇਰੀ ਸੁਣਵਾਈ ਕਰੋ, ਮੈਨੂੰ ਕਿਤੇ ਰਾਹ ਪਾਓ।
ਸੋ ਚਾਰ ਧੀਆਂ ਲੈ ਕੇ ਇਹ ਭੈਣ ਅੱਜ ਰੋ ਰਹੀ ਹੈ, ਬੱਚੇ ਰੋ ਰਹੇ ਨੇ ਤੇ ਸਾਡੇ ਐਸਐਸਪੀ ਸਾਹਿਬਾਨ, ਮਾਨਯੋਗ ਐਸਐਸਪੀ ਸਾਹਿਬਾਨ ਖੁਦ ਔਰਤ ਨੇ, ਇਸ ਔਰਤ ਦਾ ਦਰਦ ਪਛਾਣਿਆ ਨਹੀਂ ਸ਼ਾਇਦ। ਪਿਛਲੇ ਕਈ ਮਹੀਨਿਆਂ ਤੋਂ ਕਹਿੰਦੇ ਨੇ ਕਿ ਅਸੀਂ ਧੱਕੇ ਖਾ ਰਹੇ ਹਾਂ ਐਸਐਸਪੀ ਦਫ਼ਤਰ ਤੇ। ਸਾਡੀ ਰਿਕੁਐਸਟ ਆ, ਅੱਜ ਇਸ ਧਰਨੇ ਦੇ ਵਿੱਚ ਜੇ ਬੀਬੀ ਸਾਡੀ ਭੈਣ ਆਈ ਆ ਤਾਂ ਐਸਐਸਪੀ ਸਾਹਿਬ ਇਹਦਾ ਦਰਦ ਜ਼ਰੂਰ ਸੁਣੋ। ਇਹਦੀਆਂ ਬੇਟੀਆਂ ਰੋ ਰਹੀਆਂ ਨੇ, ਉਹਨੇ ਖੁਦਕੁਸ਼ੀ ਦੀ ਗੱਲ ਕੀਤੀ। ਅਸੀਂ ਨਹੀਂ ਕਹਿੰਦੇ ਇਹਨਾਂ ਦੀ ਲੰਮੀ ਉਮਰ ਹੋਵੇ, ਅਸੀਂ ਨਹੀਂ ਕਹਿੰਦੇ, ਪਰ ਆ ਬੱਚੀਆਂ ਦੇ ਅੱਥਰੂ ਦੇਖੋ ਤੁਸੀਂ। ਇਹ ਕੱਲੀਆਂ ਇਹਨਾਂ ਬੱਚੀਆਂ ਦੇ ਅੱਥਰੂ ਨਹੀਂ, ਇਹ ਬਹੁਤ ਲੋਕਾਂ ਦੇ ਅੱਥਰੂ ਰੋਜ਼ ਅੱਖਾਂ 'ਚੋਂ ਡਿੱਗਦੇ ਆ। ਪਰ ਸ਼ਾਇਦ ਇਸ ਖਾਕੀ ਦੇ ਪਿੱਛੇ ਅੰਦਰ ਬੈਠੇ ਹੋਏ ਦਰਿੰਦਗੀ ਦੇ ਜਿਹੜੇ ਹੈਗੇ ਜਾਨਵਰ ਵਰਗੇ ਲੋਕ, ਅਫਸਰ ਜਿਹੜੇ ਆ, ਜਿਹੜੇ ਚੰਗੇ ਨੇ ਉਹ ਬਹੁਤ ਚੰਗੇ ਨੇ, ਉਹ ਸਭ ਨੂੰ ਦੱਸਦੇ ਨੇ।
ਪਰ ਜਿਹੜੇ ਭ੍ਰਿਸ਼ਟ ਅਫਸਰ ਨੇ ਉਹ ਵੀ ਸਾਰਿਆਂ ਨੂੰ ਦੱਸਦੇ ਨੇ। ਸੋ ਸਾਰੇ ਪੱਤਰਕਾਰ ਵੀਰਾਂ ਨੂੰ ਬੇਨਤੀ ਹੈ, ਥੋੜਾ ਜਿਹਾ ਧਿਆਨ ਦਿਓ ਸਾਰੇ ਪੱਤਰਕਾਰ ਵੀਰ, ਮੈਂ ਨਾਰਾ ਲਾਵਾਂਗਾ ਕਿਸੇ ਤੇ ਧਿਆਨ ਦਿਓ ਸਾਰੇ। ਪੁਲਿਸ ਪ੍ਰਸ਼ਾਸਨ, ਫਿਰੋਜ਼ਪੁਰ ਪੁਲਿਸ ਮੁਰਦਾਬਾਦ, ਫਿਰੋਜ਼ਪੁਰ ਪੁਲਿਸ ਮੁਰਦਾਬਾਦ, ਫਿਰੋਜ਼ਪੁਰ ਪੁਲਿਸ। ਸੋ ਇੱਕ ਕੀ ਬੋਲਣਾ, ਉੱਚੀ ਬੋਲਿਓ।
मेरा मेरा दुकान डुलची के रोड में है। मेरे जो है ना गोदाम से अ, पहले एक्टिवा चक्की गई दुकान के आगे।
ਨਾਮ ਦੱਸੋ ਪਹਿਲਾਂ, ਆਪਣਾ ਨਾਮ ਦੱਸੋ।
मेरा नाम अनिल कुमार सिंह, डुलची के रोड में रहने वाले हूँ मैं। तो मेरे दुकान से एक्टिवा जो है सो चक्की गई, ठीक है। पहले हमने जो है ना सो दरखास्त दिया थाने में, ठीक है, कोई सुनवाई नहीं हुआ, ठीक है। तो पाँच छह दिन बाद होकर के मेरा जो है सो गोदाम से रेरा पंद्रह बोरी मूंगफली चोरी हो गया रात को। तो फिर हमने दरखास्त दोबारा दिया तो सिटी थाने में, कोई सुनवाई नहीं हुआ, ठीक है। उसके बाद में दरखास्त जो है ना वो मेरे को मिला, कोई साइन मोहर मेरे को नहीं मिला। दरखास्त दरखास्त में मेरा कोई साइन मोहर नहीं करके दिया, ठीक है। उसके बाद में कहता है इसको दरखास्त को ना तुम शीशे में बंद करके रख लो।
ਉਹ ਮਾਈਕ ਦੇ, ਦੂਜਾ ਮਾਈਕ ਦੇ।
मेरा मेरा नाम अनिल कुमार सिंह, तुलसी के रोड वाला। हाँ हाँ, पहले ही मेरा एक्टिवा चक्की गई, तो दोबारा फिर जो है ना मेरा गोदाम से मोटरसाइकिल लेना होता है, वो मेरा चोरी हुआ है।
ਪੁਲਿਸ ਨੇ ਕਾਰਵਾਈ ਨਹੀਂ ਕੀਤੀ?
कुछ नहीं कार्रवाई की गई। दो बार मेरा चोरी हो गया। घाटों सिटी थाना, फिरोजपुर शहर सिटी थाना ते रमन थाने का जो है वो बोला क्या जो ये कहा जो है ना जाके शीशे में भर के रख दो। कोई सुनवाई नहीं होता अपना।
ਬਹੁਤ ਬਹੁਤ ਸ਼ੁਕਰੀਆ। ਮੈਂ ਇੱਕੋ ਹੀ, ਕਿਉਂਕਿ ਅਸੀਂ ਧਰਨੇ ਜਦੋਂ ਲੱਗਦੇ, ਮੈਂ ਅੱਗੇ ਬੇਨਤੀ ਕੀਤੀ ਸੀ ਕਿ ਜਦੋਂ ਕੋਈ ਧਰਨੇ ਦੇ ਵਿੱਚ ਅਸੀਂ ਵੜਦੇ ਹਾਂ ਤਾਂ ਸਾਨੂੰ ਖੁਦ ਨੂੰ ਲੱਗਦਾ ਕਿ ਇਹ ਕਿਹੜੇ ਲੋਕਾਂ ਨੇ ਲਾ ਲਿਆ ਧਰਨਾ, ਪਰ ਜਦੋਂ ਖੁਦ ਰੋਡ ਤੇ ਬੈਠੀਏ ਤੇ ਪਤਾ ਲੱਗਦਾ ਕਿੰਨੀਆਂ ਮੁਸ਼ਕਲਾਂ, ਕਿੰਨੇ ਪੀੜਤ ਹੁੰਦੇ ਉਹ ਲੋਕ ਜਿਨ੍ਹਾਂ ਦੀ ਗੱਲ ਨਹੀਂ ਸੁਣੀ ਜਾਂਦੀ। ਤਾਂ ਮੈਂ ਲੋਕਾਂ ਨੂੰ ਦੁਖੀ ਨਹੀਂ ਦੇਖ ਸਕਦਾ, ਕਿਉਂਕਿ ਪੁਲਿਸ ਵਾਲੇ ਤਾਂ ਚੰਮਦੀ ਇਹਨਾਂ ਦੇ ਉਹ ਚੜੀ ਹੋਈ ਦੂਜੀ ਚਮੜੀ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਦੁਖੀ ਹੈਗਾ ਸ਼ਹਿਰ ਦਾ ਵਾਸੀ ਜਾਂ ਨਹੀਂ। ਜੇ ਇੰਨੀ ਇਹਨਾਂ ਦੇ ਵਿੱਚ ਹਮਦਰਦੀ ਹੁੰਦੀ, ਇੰਨੀ ਇਹਨਾਂ ਦੇ ਵਿੱਚ ਇਨਸਾਨੀਅਤ ਹੁੰਦੀ, ਇਨਸਾਨੀਅਤ ਨਾਂ ਦੀ ਚੀਜ਼ ਇਹਨਾਂ ਵਿੱਚ ਹੈ ਨਹੀਂ। ਜੇ ਹੁੰਦੀ ਤਾਂ ਅੱਜ ਲੋਕ ਪੀੜਤ ਸੜਕਾਂ ਤੇ ਨਾ ਆਉਂਦੇ। ਇਹਨਾਂ ਨੂੰ ਕੋਈ ਦਰਦ ਨਹੀਂ ਹੈ ਕਿ ਲੋਕ ਕੋਈ ਟ੍ਰੈਫਿਕ 'ਚ ਦੁਖੀ ਹੋ ਰਿਹਾ ਜਾਂ ਨਹੀਂ ਲੋ ਹੋ ਰਿਹਾ। ਇਹਨਾਂ ਨੂੰ ਤਾਂ ਬਸ ਇਹ ਆ, ਸਾਡੀ ਪੰਜ ਮਿੰਟ ਲਈ ਡਿਊਟੀ ਲੱਗੀ ਹੈ, ਉਹਨਾਂ ਨੂੰ ਜਾ ਕੇ ਦੇਖਣਾ ਧਰਨੇ ਦੇ ਵਿੱਚ ਜਾਂ ਹੋਰ ਕੁਝ ਨਹੀਂ। ਤਾਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਤਲਵੰਡੀ ਤੋਂ, ਮੁੱਦਕੀ ਤੋਂ, ਜ਼ੀਰੇ ਤੋਂ, ਮਖੂ ਤੋਂ, ਮੱਲਾਂ ਵਾਲੇ ਤੋਂ, ਗੁਰੂ ਹਰਸਹਾਏ ਤੋਂ, ਮਮਦੋਟ ਤੋਂ ਸਾਰੇ ਪੱਤਰਕਾਰ ਸਾਹਿਬਾਨ ਔਰ ਸਾਡੇ ਇੱਥੋਂ ਲੋਕਲ ਮੀਡੀਆ, ਦੋਨੋਂ ਪ੍ਰੈਸ ਕਲਬਾਂ ਸਾਡੇ ਨਾਲ ਦੂਜੀਆਂ ਆ ਕੇ ਖੜੀਆਂ, ਉਹਨਾਂ ਦਾ ਧੰਨਵਾਦ। ਔਰ ਰੇਲਵੇ ਤੋਂ, ਹੈਲਥ ਤੋਂ, ਸਪਲਾਈ ਵਿਭਾਗ ਤੋਂ, ਸਾਰੇ ਜਿੰਨੇ ਵੀ ਵੀਰ ਸਾਡੇ ਨਾਲ, ਵਪਾਰੀ ਮੰਡਲ ਦੇ ਦੋਨੋਂ ਪ੍ਰਧਾਨ ਔਰ ਪੂਰੇ ਬਾਜ਼ਾਰ ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕੀਤੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਲੀਕ ਕੇ ਦੱਸਾਂਗੇ। ਇਹ ਸੰਘਰਸ਼ ਲਗਾਤਾਰ ਜਾਰੀ ਰਹੂਗਾ, ਜਾਰੀ ਰੱਖਾਂਗੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਉਹ ਐਸਐਚਓ ਸਾਹਿਬ ਜਿਹੜੇ ਲੱਖੋਕੇ ਲੱਗੇ ਸੀ ਗੁਰਿੰਦਰ ਕੁਮਾਰ, ਉਹਨਾਂ ਦੀ ਇਮਾਨਦਾਰੀ ਨੂੰ ਮੈਂ ਸਲੂਟ ਕਰਦਾ। ਔਨ ਕੈਮਰਾ ਔਨ ਕੈਮਰਾ ਉਹਨਾਂ ਦੀ ਇਮਾਨਦਾਰੀ ਨੂੰ ਮੈਂ ਸਲੂਟ ਕਰਦਾ। ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਅੱਜ ਉਹ ਫਿਰੋਜ਼ਪੁਰ ਕੈਂਟ ਦੇ ਵਿੱਚ ਲੱਗੇ ਹੋਏ ਨੇ। ਉਹ ਇਮਾਨਦਾਰ ਅਫਸਰ ਨੂੰ ਕਿਤੇ ਟਿਕਣ ਨਹੀਂ ਦਿੰਦੇ, ਕਿਉਂਕਿ ਉਹਨਾਂ ਕੋਲ ਮਸਲਾ ਸੀ, ਉਹ ਮਸਲੇ ਦਾ ਹੱਲ ਕਰਨਾ ਚਾਹੁੰਦੇ ਸੀ। ਉਹ ਇਮਾਨਦਾਰ ਅਫਸਰ, ਉਹਨਾਂ ਨੂੰ ਸਲੂਟ ਹੈ ਸਾਡੀ। ਉਹਨਾਂ ਨੂੰ ਬਦਲ ਕੇ ਇੱਥੇ ਲਾਤਾ। ਹੋ ਸਕਦਾ ਸੀ ਕੈਂਟ ਇਸ ਤਰ੍ਹਾਂ ਐਜੀਟੇਸ਼ਨ ਕਰਦੇ ਰਹੇ ਤੇ ਉਹਨੂੰ ਬਦਲ ਕੇ ਹੋਰ ਕਿਤੇ ਲਾ ਦੇਣ। ਉਹਨਾਂ ਅਧਿਕਾਰੀਆਂ ਨੂੰ ਸਲੂਟ ਜਿਹੜੇ ਸਾਡੀ ਗੱਲ ਸੁਣਦੇ ਆ, ਜਿਹੜੇ ਲੋਕਾਂ ਦੇ ਨਾਲ ਖੜਦੇ ਆ, ਜਿਹੜੇ ਪੀੜਤਾਂ ਦੇ ਨਾਲ ਖੜਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ thanks ਉਹਨਾਂ ਅਫਸਰਾਂ ਨੂੰ। ਪਰ ਜਿਨ੍ਹਾਂ ਦੇ ਹੱਡਾਂ ਵਿੱਚ ਹਰਾਮਖੋਰ ਵੜ ਗਿਆ, ਜਿਹੜੇ ਢਾਈ ਢਾਈ ਸਾਲ ਤੋਂ ਕੁਰਸੀਆਂ ਤੇ ਬੈਠੇ ਨੇ, ਵੱਡੇ ਵੱਡੇ ਜਿਹੜੇ ਲੋਕ ਕਹਿੰਦੇ ਆ ਸਾਨੂੰ ਮਜ਼ਾ ਆ ਰਿਹਾ ਫਿਰੋਜ਼ਪੁਰ ਦੇ ਵਿੱਚ ਸਾਨੂੰ, ਕਿਉਂਕਿ ਕਹਿੰਦੇ ਹਮ ਤੋਂ ਪਹਿਲੇ किसी और डिस्ट्रिक्ट में थे, वहां पे तो क्राइम ही बहुत कम होते थे, यहाँ पे बहुत सारे क्राइम होते हैं, सीखने को बड़ा कुछ मिल रहा है। ਉਹ ਲੋਕ ਇੱਥੇ ਸਿੱਖਣ ਆਏ ਹੋਏ ਆ। ਅਸੀਂ ਉਹਨਾਂ ਲਈ ਟ੍ਰੇਨਿੰਗ ਸੈਂਟਰ ਆ, ਅਸੀਂ ਉਹਨਾਂ ਲਈ ਟ੍ਰੇਨਿੰਗ ਸੈਂਟਰ ਆ। Shame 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 shame. ਤਾਂ ਮੈਂ ਬੇਨਤੀ ਕਰੂੰਗਾ ਸਾਰੇ ਵੀਰਾਂ ਨੂੰ, ਆ ਨਾਲ ਹੀ ਕਾਂਗਰਸੀ ਭਵਨ ਹੈਗਾ, ਉੱਥੇ ਬਾਹਰ ਅਸੀਂ ਲੰਗਰ ਲਾਇਆ। ਕੋਈ ਵੀਰ ਮੇਰਾ ਬਿਨਾਂ ਲੰਗਰ ਤੋਂ ਨਹੀਂ ਜਾਵੇਗਾ। ਮੈਨੂੰ ਬਹੁਤ ਸਾਰੇ ਲੋਕਾਂ ਦੇ ਵਿੱਚੋਂ ਫੋਨ ਵੀ ਆਏ, ਕੁਝ ਲੋਕ ਜਿਹੜੇ ਰੁਕੇ ਹੋਏ ਆ ਕਿ ਵੀਰ ਸਾਡਾ ਕੀ ਕਸੂਰ ਹੈ, ਅਸੀਂ ਦੁਖੀ ਨਹੀਂ ਦੇਖ ਸਕਦੇ। ਇਹਨਾਂ ਪੁਲਿਸ ਵਾਲਿਆਂ ਵਰਗੇ ਨਹੀਂ, ਸਾਡੇ ਵਿੱਚ ਇਨਸਾਨੀਅਤ ਹੈਗੀ ਹੈ, ਸਾਡੇ ਵਿੱਚ ਇੱਕ ਮਨੁੱਖ ਬੈਠਾ ਹੋਇਆ। ਅਸੀਂ ਉਹਨਾਂ ਦੀ ਹਮਦਰਦੀ ਨੂੰ, ਉਹਨਾਂ ਦੁਖੀ ਲੋਕਾਂ ਨੂੰ ਜਿਹੜੇ ਰੋਡ ਤੇ ਜਾਮ, ਕਿਸੇ ਨੇ ਕਿੱਦਾਂ ਕਿਸੇ ਨੇ ਘਰੇ ਜਾਣਾ, ਕਿਸੇ ਨੇ ਕਿੱਦਾਂ ਘਰੇ ਪਹੁੰਚਣਾ, ਉਹਨਾਂ ਦੀ ਪੀੜਾ ਨੂੰ ਸਮਝਦੇ ਹੋਏ ਇਹ ਧਰਨਾ ਇੱਥੇ ਸਮਾਪਤ ਕਰਦੇ ਹਾਂ। ਲੰਗਰ ਛਕ ਕੇ ਜਾਵਾਂਗੇ। ਸੀਆਈਡੀ ਵਾਲੇ ਮੇਰੇ ਭਰਾ ਖੜੇ ਆ, ਜਾ ਕੇ ਪਹੁੰਚਾ ਦਿਓ। ਜੇ ਇਮਾਨਦਾਰ ਹੋਣਾ ਸ਼ਾਮ ਸਿੰਘ, ਇਹ ਵੀਡੀਓ ਡੀਜੀਪੀ ਸਾਹਿਬ ਨੂੰ ਪਹੁੰਚਾਇਓ। ਜੇ ਇਮਾਨਦਾਰ ਹੋ ਸ਼ਾਮ ਸਿੰਘ, ਮੁੱਖ ਮੰਤਰੀ ਸਾਹਿਬ ਨੂੰ ਪਹੁੰਚਾਇਓ। ਸਰਦਾਰ ਭਗਵੰਤ ਸਿੰਘ ਮਾਨ ਨੂੰ ਦੱਸਿਓ ਕਿ ਤੁਹਾਡੇ ਸ਼ਹਿਰ ਦੀ ਪੁਲਿਸ, ਜੇ ਇਮਾਨਦਾਰ ਹੋ ਤਾਂ ਦਿਲ ਤੇ ਹੱਥ ਰੱਖੋ। ਜੇ ਤੁਸੀਂ ਇਮਾਨਦਾਰ ਹੋ ਤਾਂ ਦਿਲ ਤੇ ਹੱਥ ਰੱਖੋ। ਤਾਂ ਮੈਂ ਬੇਨਤੀ ਕਰੂੰਗਾ, ਇਹ ਅੱਜ ਦਾ ਐਜੀਟੇਸ਼ਨ ਅਸੀਂ ਲੰਗਰ ਛਕਣ ਦੇ ਨਾਲ ਸਮਾਪਤ। ਵੀਰ ਪੁਲਿਸ ਵਾਲੇ ਜਿਹੜੇ ਸਾਡੇ ਨਾਲ ਤੁਰੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡਾ ਲੰਗਰ ਛਕ ਕੇ ਜਾਇਓ। ਸਾਡੇ ਲੰਗਰ ਦੇ ਵਿੱਚ ਹਰਾਮ ਖੋਰੀ ਨਹੀਂ ਹੈਗੀ, ਸਾਡੇ ਲੰਗਰ ਦੇ ਵਿੱਚ ਬਰਕਤ ਹੈ, ਸਾਡੇ ਲੰਗਰ ਦੇ ਵਿੱਚ ਲੂਣ ਐਸਾ ਮਿਲਿਆ ਜਿਹੜਾ ਲੋਕਾਂ ਦੀ ਗੱਲ ਸੁਣਦਾ। ਆਹ ਤੁਹਾਨੂੰ ਲੰਗਰ ਛਕਾਈਏ। ਤੁਸੀਂ ਵੀ ਸਾਡੇ ਭਰਾ ਹੋ, ਤੁਸੀਂ ਵੀ ਕਿਸਾਨਾਂ ਦੇ ਪੁੱਤ ਹੋ। ਤੁਹਾਡੀ ਮਜਬੂਰੀ ਬਣ ਜਾਂਦੀ ਹੈ ਕਈ ਵਾਰੀ ਕਿ ਆ ਵੱਡੇ ਅਧਿਕਾਰੀ ਦਾ ਹੁਕਮ ਬਜਾਉਣਾ, ਦਿਲ ਤਾਂ ਤੁਹਾਡਾ ਵੀ ਨਹੀਂ ਕਰਦਾ ਸਾਨੂੰ ਰੋਡ ਤੇ ਬੈਠੇ ਵੇਖਿਆ ਨੂੰ। ਤਾਂ ਮੈਂ ਬੇਨਤੀ ਕਰੂੰਗਾ। ਹਾਂਜੀ ਭੈਣ।
ਕੀ ਕਹਿਣਾ ਕੁਝ ਤੁਸੀਂ?
ਹਾਂਜੀ, ਮੈਂ ਜੀ ਗੁਰੂ ਹਰਸਹਾਏ ਤੋਂ।
ਬੋਲੋ, ਦੱਸੋ।